ਪੈ ਰਹੀ ਬਰਫ਼ਬਾਰੀ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਜਿੱਥੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਵੇਖਣ ਨੂੰ ਮਿਲੀ ਹੈ, ਉੱਥੇ ਹੀ ਧੁੰਦ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਜੇਕਰ ਨਾਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਸੰਘਣੀ ਧੁੰਦ ਨੇ ਵਾਹਨਾਂ ਦੀਆਂ ਬ੍ਰੇਕਾਂ ਲਗਾ ਦਿੱਤੀਆਂ ਨੇ। ਜੇਕਰ ਰਾਹਗੀਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਧੁੰਦ ਦੇ ਨਾਲ ਸੜਕ ਹਾਦਸਿਆਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ ਤੇ ਆਉਣ ਜਾਣ ਦੇ ਵਿੱਚ ਵੀ ਭਾਰੀ ਮੁਸ਼ਕਿਲ ਪੇਸ਼ ਆ ਰਹੀ ਹੈ। ਸੋ ਲਗਾਤਾਰ ਪਹਾੜੀ ਇਲਾਕੇ ਦੇ ਵਿੱਚ ਬਰਫ਼ਬਾਰੀ ਪੈ ਰਹੀ ਹੈ, ਜਿੱਥੇ ਕਿ ਬਰਫ਼ਬਾਰੀ ਦੇ ਕਰਕੇ ਮੈਦਾਨੀ ਇਲਾਕੇ ਦੇ ਵਿੱਚ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ, ਜਿੱਥੇ ਕਿ ਲੋਕਾਂ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ ਆ ਪਿੰਡ ਪਹਾੜਪੁਰਾ ਮੇਰਾ ਜੀ, ਔਰ ਰਸਤੇ ਵਿੱਚ ਬਹੁਤ ਧੁੰਦ ਦੀ ਆਉਂਦੀ ਹੈ ਜੀ, ਤੇ ਬਸ ਟਰੱਕ ਤੇ ਬੈਲ ਲਾ ਕੇ ਆਇਆ ਹੌਲੀ ਹੌਲੀ ਜੀ, ਰਸਤੇ 'ਚ ਕੁਛ ਨਹੀਂ ਦਿੰਦਾ ਜੀ। ਇੱਥੇ ਮੇਰਾ ਰੋਜ਼ ਇੱਥੇ ਮੈਂ ਕਟਿੰਗ ਦਾ ਕੰਮ ਕਰਦਾ ਜੀ, ਸਵੇਰੇ ਆਉਣ ਜਾਣ ਆਈ, ਔਰ ਸਵੇਰੇ ਵੀ ਇਹੀ ਹਾਲ ਆ ਧੁੰਦ ਦਾ ਜੀ, ਸ਼ਾਮ ਨੂੰ ਵੀ ਪੈਂਦੀ ਆ ਧੁੰਦ ਜੀ, ਔਰ ਬਹੁਤ ਮੁਸ਼ਕਿਲ ਆ ਜੀ।
ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਹੈ ਜੀ, ਟ੍ਰੈਫਿਕ ਦੇਖੋ, ਟ੍ਰੈਫਿਕ ਬਹੁਤ ਹੈ ਜੀ, ਬਾਕੀ ਹੁਣ ਰਸਤੇ ਵਿੱਚ ਐਕਸੀਡੈਂਟ ਬਹੁਤ ਹੋ ਰਹੇ ਨੇ ਜੀ, ਔਰ ਬਿਲਕੁਲ 20 ਦੀ ਸਪੀਡ ਤੇ ਆਇਆ ਜੀ।
ਕਿੰਨਾ ਟਾਈਮ ਲੱਗਦਾ ਸੀ ਪਹਿਲਾਂ ਤੁਹਾਨੂੰ ਤੇ ਹੁਣ ਕਿੰਨਾ ਟਾਈਮ ਲੱਗਦਾ?
ਪਹਿਲਾਂ ਜੀ 20 ਮਿੰਟ ਲੱਗਦੇ ਆ ਜੀ ਆਉਣ ਨੂੰ, ਹੁਣ ਅੱਧਾ ਪੌਣਾ ਘੰਟੇ ਤੋਂ ਉੱਪਰ ਲੱਗ ਜਾਂਦਾ ਜੀ।
ਲਾਈਟਾਂ ਲਾ ਕੇ ਲੈ ਕੇ ਆਏ ਹੋ ਫਿਰ?
ਹਾਂਜੀ ਹਾਂਜੀ, ਲਾਈਟਾਂ ਲਾ ਕੇ ਜੀ, ਲਾਈਟ ਤੋਂ ਬਿਨਾਂ ਤਾਂ ਦਿਖਦਾ ਹੀ ਨਹੀਂ ਜੀ ਕੁਛ।
ਕੁਛ ਵੀ ਨਹੀਂ ਦਿਖ ਰਿਹਾ ਅੱਗੇ?
ਨਹੀਂ ਨਹੀਂ, ਕੁਛ ਵੀ ਨਹੀਂ ਦਿਖ ਰਿਹਾ ਜੀ।
ਤੇ ਨੁਕਸਾਨ ਹੀ ਨੁਕਸਾਨ ਹੈ ਵੀਰ ਜੀ। ਟ੍ਰੈਫਿਕ ਬਹੁਤ ਜ਼ਿਆਦਾ, ਅੱਗੇ ਕੁਛ ਵੀ ਨਹੀਂ ਦਿਖ ਰਿਹਾ ਹੈਗਾ।
ਅੱਜ ਪਹਿਲੀ ਵਾਰੀ ਇਹਨੇ ਕਿ ਪਹਿਲਾਂ ਵੀ?
ਇਹ ਪਹਿਲਾਂ ਵੀ ਰਹੀ ਹੈ ਧੁੰਦ ਤਾਂ। ਇਹ ਦੋ ਕੁ ਦਿਨ ਮੌਸਮ ਸਾਫ਼ ਰਹਿੰਦਾ, ਫਿਰ ਆਪਣੇ ਆਪ ਫਿਰ ਧੁੰਦ ਆ ਜਾਂਦੀ।
ਐਕਸੀਡੈਂਟ ਦਾ ਹੋਣ ਦਾ ਵੀ ਖਤਰਾ?
ਹਾਂ, ਬਹੁਤ ਜ਼ਿਆਦਾ ਖਤਰਾ ਹੈ ਐਕਸੀਡੈਂਟ ਦਾ।
ਤੁਸੀਂ ਕਿੰਨੇ ਕੁ ਟਾਈਮ ਤੋਂ ਜਿਹੜੇ ਹੈ ਦੁੱਧ ਪਾ ਰਹੇ ਹੋ ਤੇ ਅੱਜ ਕਿੰਨੀ ਕੁ ਮੁਸ਼ਕਲ ਆ?
ਸਰ, ਕੰਮ ਤਾਂ ਅਸੀਂ ਇਹ ਮੰਨ ਲਓ ਵੀ 7-8 ਸਾਲਾਂ ਤੋਂ ਕਰ ਰਹੇ ਹਾਂ, ਯਾਨੀ ਕਿ ਆਹ ਧੁੰਦ ਦੇ ਨਾਲ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਜੀ, ਬਹੁਤ ਧੁੰਦ ਸੀ ਪਿੰਡੋਂ, ਮੈਂ ਕਕਰਾਲੇ ਪਿੰਡ ਤੋਂ ਆਇਆ ਜੀ, ਪਰ ਰਸਤੇ ਦੇ ਵਿੱਚ ਕੁਝ ਵੀ ਨਹੀਂ ਦਿਖ ਰਿਹਾ ਹੈਗਾ ਜੀ ਬਿਲਕੁਲ ਹੀ। ਮੈਂ ਕਿਸੇ ਟਰੋਲੀ ਜਾਂ ਟਰੱਕ ਦੇ ਪਿੱਛੇ ਲਗਾ ਕੇ ਆਇਆ ਹੈਗਾ, ਮੈਨੂੰ ਰਸਤੇ ਦੇ ਵਿੱਚ ਕੁਝ ਵੀ ਨਹੀਂ ਦਿਖ ਰਿਹਾ ਹੈਗਾ, ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ ਇਸ ਟਾਈਮ। ਬਹੁਤ ਮੁਸ਼ਕਿਲ ਆਉਂਦੀ ਹੈ ਜੀ, ਬਿਲਕੁਲ ਸਾਹਮਣੇ ਕੁਝ ਵੀ ਨਹੀਂ ਦਿਖਦਾ, ਲਾਈਟਾਂ ਲਗਾ ਕੇ ਮਾੜਾ ਮੋਟਾ ਵੀ ਦਿਖਦਾ ਹੀ ਹੈਗਾ ਜੀ।
ਅੱਜ ਧੁੰਦ ਜ਼ਿਆਦਾ ਆ?
ਅੱਜ ਬਹੁਤ ਨਜਾਇਜ਼ ਧੁੰਦ ਹੈ ਜੀ ਅੱਜ ਜ਼ਿਆਦਾ।
ਕਿੰਨੀ ਕੁ ਮੁਸ਼ਕਲ ਆਉਂਦੀ ਤੁਹਾਨੂੰ ਆਉਣ ਜਾਣ 'ਚ?
ਬਹੁਤ ਮੁਸ਼ਕਿਲ ਆਉਂਦੀ ਹੈ ਭਾਜੀ, ਖਾਸ ਕਰਕੇ ਮੇਰੇ ਐਨਕ ਲੱਗੀ ਹੋਈ ਹੈ, ਮੈਨੂੰ ਤਾਂ ਜ਼ਿਆਦਾ ਆਉਂਦੀ ਹੈ।
ਕੰਮ ਤੇ ਜਾ ਰਹੇ ਸੀਗੇ, ਧੁੰਦ ਬਹੁਤ ਜ਼ਿਆਦਾ ਹੈ, ਜੋ ਕਿ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋ ਰਹੇ ਨੇ। ਪਹਿਲਾਂ ਵੀ ਕਈ ਐਕਸੀਡੈਂਟ ਹੋ ਚੁੱਕੇ ਨੇ ਧੁੰਦ ਦੇ ਵਿੱਚ। ਬਹੁਤ ਜ਼ਿਆਦਾ ਧੁੰਦ ਦਾ ਜਿਹੜਾ ਨੁਕਸਾਨ ਹੈ, ਔਰ ਉਹ ਬੰਦੇ ਨੂੰ ਬੰਦਾ ਨਹੀਂ ਦਿਖ ਰਿਹਾ ਆਪਾਂ ਨੂੰ।
ਮਤਲਬ ਅੱਜ ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ?
ਅੱਜ ਬਹੁਤ ਜ਼ਿਆਦਾ ਧੁੰਦ ਹੈ, ਮਤਲਬ ਆਪਣਾ ਸੇਫਟੀ ਜਾਣਾ ਚਾਹੀਦਾ ਢੱਕ ਕੇ ਆਪਾਂ ਨੂੰ ਸਾਰਿਆਂ ਨੂੰ। ਬਸ ਆਪਾਂ ਨੂੰ ਆਪਣੀ ਸੇਫਟੀ ਰੱਖਣੀ ਚਾਹੀਦੀ ਹੈ, ਆਪਣਾ ਦਸਤਾਨੇ ਵਗੈਰਾ, ਟੋਪੀ ਵਗੈਰਾ ਲਗਾ ਕੇ। ਆਪਾਂ ਪੈਦਲ ਜਾ ਰਹੇ ਹਾਂ ਅੱਜ ਕੰਮ ਤੇ, ਪੇਟ ਵੀ ਪਾਲਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੋ ਰਿਹਾ ਧੁੰਦ ਦੇ ਵਿੱਚ ਜਾਣਾ।
ਸਾਧਨ ਚੱਕਿਆ ਨਹੀਂ ਜਾਂਦਾ ਜੀ।
ਸਾਧਨ।
ਸਾਧਨ ਕਰਕੇ ਸਾਨੂੰ ਦਿਖਦਾ ਨਹੀਂ ਕੁਛ ਅੱਗੇ ਧੁੰਦ ਕਰਕੇ, ਇਸ ਕਰਕੇ ਅਸੀਂ ਹੁਣ ਤੁਰ ਕੇ ਜਾ ਰਹੇ ਹਾਂ। ਹੌਲੀ ਹੌਲੀ ਪਹੁੰਚਾਂਗੇ, ਲੇਟ ਪਹੁੰਚਾਂਗੇ ਪਰ ਘੰਟਾ ਅਸੀਂ, ਇਸ ਕਰਕੇ ਹੁਣ ਦਿਹਾੜੀ ਤਾਂ ਕਰਨੀ ਹੈ ਜੀ, ਰੋਟੀ ਦਾ ਮਸਲਾ ਹੈ ਸਾਡਾ।
ਹੁਣ ਜਵਾਕ ਵੀ ਪਾਲਣੇ ਨੇ ਆਪ।
ਇਸ ਟਾਈਮ ਕੰਮ ਦੇ ਵਿੱਚ ਜਾ ਰਹੇ ਹਾਂ, ਹੁਣ ਕੰਮ ਕਰੇ ਬਗੈਰ ਸਰਦਾ ਨਹੀਂ। ਹੁਣ ਧੁੰਦ ਦੇ ਵਿੱਚ ਦੀਂਹਦਾ ਕੁਝ ਨਹੀਂ, ਕਰੀਏ ਵੀ ਕੀ? ਹੁਣ ਦੱਸੋ ਕੀ ਕਰੀਏ? ਕੰਮ ਕਰੇ ਬਗੈਰ ਥੋੜਾ ਸਰਦਾ ਹੈ, ਕੰਮ ਤਾਂ ਕਰਨਾ ਹੀ ਪੈਣਾ ਹੈ, ਚਾਹੇ ਮਰੀਏ ਚਾਹੇ ਬਚੀਏ। ਧੁੰਦ ਤਾਂ ਹੈ ਹੀ ਬਹੁਤ ਹੈ, ਦੀਂਹਦਾ ਕੁਝ ਨਹੀਂ। ਸਾਨੂੰ ਤਾਂ ਫਿਕਰ ਪਿਆ ਪਿਆ, ਹੁਣ ਜਿਹਦੇ ਗਾਹਕ ਨੇ ਉਹਨਾਂ ਦਾ ਸਮਾਨ ਤਾਂ ਦੇਣਾ ਹੀ ਪੈਣਾ ਹੈ। ਬੋਲੋ ਕੀ ਕਰੀਏ? ਇਹ ਪਾਪੀ ਪੇਟ ਦਾ ਸਵਾਲ ਹੈ। ਘਰੇ ਬੈਠਦੇ ਤਾਂ ਭੁੱਖੇ ਮਰਦੇ ਆ, ਬਾਹਰ ਨਿਕਲਦੇ ਤਾਂ ਮੌਤ ਤੋਂ ਡਰਦੇ ਆ। ਹੁਣ ਕਰੀਏ ਕੀ ਦੱਸੋ?